ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ
ਮੇਰਾ ਨਾਮ ਪ੍ਰਹਲਾਦ ਸਿੰਘ ਹੈ। ਮੈਂ ਮਹਿਕਮਾ ਪੁਲਿਸ ਦੇ ਵਿੱਚੋਂ DSP retired ਹਾਂ ਤੇ ਮੌਜੂਦਾ ਆ ਜਿਹੜਾ ਜਿੱਥੇ ਅਸੀਂ ਬੈਠੇ ਆ, ਬਾਬਾ ਜੀਵਨ ਸਿੰਘ ਮੈਮੋਰੀਅਲ ਐਂਡ ਰਿਸਰਚ ਟਰੱਸਟ ਦਾ ਮੈਂ ਪ੍ਰੈਜ਼ੀਡੈਂਟ ਹਾਂ। ਜਿਹੜਾ ਅੱਜ ਦਾ ਮੁੱਦਾ ਤੁਹਾਨੂੰ ਸਾਰੇ ਪੱਤਰਕਾਰਾਂ ਨੂੰ ਤੇ ਜਥੇਬੰਦੀਆਂ ਦੇ ਮੁਖੀਆਂ ਨੂੰ ਜਿਹੜੀ ਅੱਜ ਇਹ ਖੇਚਲ ਦਿੱਤੀ ਆ, ਉਹਦਾ ਮੇਨ ਜਿਹੜਾ ਮੁੱਦਾ ਇਹ ਆ ਕਿ ਇਹ ਜਿੱਥੇ ਅਸੀਂ ਬੈਠੇ ਆ, ਇਹ 1000 ਗਜ ਦਾ ਪਲਾਟ ਆ, ਜਿਹੜਾ 1985 ਦੇ ਵਿੱਚ ਇਹ ਸਾਨੂੰ ਜਿਹੜਾ ਵਾ ਅਸੀਂ ਸਰਕਾਰ ਦੇ ਉਸ ਵੇਲੇ ਦੇ ਰੇਟ ਦੇ ਨਾਲ ਅਸੀਂ ਜੋ ਵੀ ਰੇਟ ਸੀ 135 ਰੁਪਏ ਗਜ਼ ਦੇ ਹਿਸਾਬ ਦੇ ਨਾਲ ਅਸੀਂ ਲਿਆ ਸੀ। ਉਹਦੀ ਬਣਦੀ ਜਿੰਨੀ ਵੀ ਰਕਮ ਸੀ ਸਾਰੀ ਮੌਕੇ ਤੇ ਅਦਾ ਕਰ ਦਿੱਤੀ ਸੀ। ਉਸ ਤੋਂ ਬਾਅਦ ਇਹ ਮਸਲਾ ਚੱਲਦਾ ਰਿਹਾ। ਕਦੀ ਇੰਪਰੂਵਮੈਂਟ ਟਰਸਟ ਨੇ ਸਾਨੂੰ ਚਿੱਠੀ ਪੱਤਰ ਦੇ ਵਿੱਚ ਉਲਝਾਈ ਰੱਖਿਆ। ਮੁੱਕਦੀ ਗੱਲ ਬਾਅਦ ਦੇ ਵਿੱਚ 2016 ਦੇ ਵਿੱਚ ਸਾਡੀ ਵੈਲਿਡਿਟੀ ਮੰਨਦੇ ਹੋਇਆਂ ਨੇ ਇੰਪਰੂਵਮੈਂਟ ਟਰਸਟ ਨੇ ਕਿ ਇਹ ਇੱਥੋਂ ਦੇ ਮਾਲਕ ਹੈ, ਇਹਨਾਂ ਦੀ ਇਹ ਜਿਹੜੀ ਜ਼ਮੀਨ ਖਰੀਦੀ ਆ, ਤੇ ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਪੈਸੇ ਜਮ੍ਹਾਂ ਕਰਾਓ ਬੈਨਾਮਾ ਕਰਾਉਣ ਲਈ ਤੇ ਰਜਿਸਟਰੀ ਕਰਾਉਣ ਉਹਦੇ ਆਪਣੇ ਨਕਸ਼ਾ ਪਾਸ ਕਰਾਉਣ ਲਈ। ਜੋ ਅਸੀਂ ਬਣਦੀ ਰਕਮ ਸਾਰੀ ਜਿਹੜੀ ਆ ਉਹਨਾਂ ਨੂੰ ਜਮ੍ਹਾਂ ਕਰਾ ਦਿੱਤੀ ਸੀ ਇੰਪਰੂਵਮੈਂਟ ਟਰਸਟ ਦੇ ਵਿੱਚ, ਜਿਹਦੀਆਂ ਸਾਡੇ ਕੋਲ ਰਸੀਦਾਂ ਮੌਜੂਦ ਨੇ। ਔਰ ਅਸੀਂ ਇਹ ਸਰਕਾਰ ਦੇ ਅਦਾਰਿਆਂ ਦੇ ਵਿੱਚ, ਸਰਕਾਰ ਲੋਕਲ ਬਾਡੀ ਮਿਨਿਸਟਰ ਜਿਹੜਾ ਉਹਦੇ ਦਫ਼ਤਰ ਵਿੱਚ ਵੀ ਭੇਜੀਆਂ ਤੇ ਸਰਕਾਰ ਦੇ ਕੋਲ ਵੀ ਸਾਡਾ ਇਹ ਸਾਰਾ ਜਿਹੜਾ ਵਾ ਉਹ ਦਸਤਾਵੇਜ਼ੀ ਤੌਰ ਤੇ ਗਿਆ ਹੋਇਆ। ਪਰ ਪੈਸੇ ਜਮ੍ਹਾਂ ਕਰਾਉਣ ਤੋਂ ਬਾਅਦ ਸਾਡਾ ਬੈਨਾਮਾ ਕਰਨਾ ਸੀ ਤੇ ਸਾਡੀ ਜਿਹੜੀ ਆ ਉਹ ਨਕਸ਼ਾ ਪਾਸ ਕਰਨਾ ਸੀ। ਉਹਦੀ ਬਜਾਏ ਸਾਡਾ ਇੰਪਰੂਵਮੈਂਟ ਟਰਸਟ ਨੇ ਸਾਨੂੰ 97,72,000 ਤੇ 800 ਜਿਹੜਾ 75,872 ਰੁਪਏ ਸਾਨੂੰ ਜੁਰਮਾਨਾ ਪਾ ਦਿੱਤਾ ਕਿ ਤੁਸੀਂ ਇੱਥੇ ਉਸਾਰੀ ਨਹੀਂ ਕੀਤੀ ਤੇ ਤੁਹਾਨੂੰ ਇੰਨਾ ਜੁਰਮਾਨਾ ਦੇਣਾ ਪੈਣਾ, ਜਦੋਂ ਕਿ ਨਕਸ਼ਾ ਜਿਹੜਾ ਪਾਸ ਹੋਣ ਤੋਂ ਪਹਿਲਾਂ ਕੋਈ ਉਸਾਰੀ ਨਹੀਂ ਕੀਤੀ ਜਾ ਸਕਦੀ ਤੇ ਨਾ ਰਜਿਸਟਰੀ ਹੋਣ ਤੋਂ ਕੋਈ ਨਕਸ਼ਾ ਬਣ ਸਕਦਾ ਤੇ ਉਸਾਰੀ ਨਹੀਂ ਕੀਤੀ ਜਾ ਸਕਦੀ। ਉਹ ਸਾਰੀਆਂ ਗੱਲਾਂ ਨੂੰ ਅਸੀਂ ਕਾਫੀ ਜਿਹੜਾ ਉਹ ਚਿੱਠੀ ਪੱਤਰ ਵਿਹਾਰ ਸਰਕਾਰ ਨਾਲ ਵੀ ਤੇ ਇੰਪਰੂਵਮੈਂਟ ਟਰਸਟ ਨਾਲ ਵੀ ਹੁੰਦਾ ਰਿਹਾ। ਫਿਰ ਜਿਹੜਾ 145 ਨੰਬਰ ਮਤਾ 16/11/2021 ਦੇ ਵਿੱਚ ਉਸ ਵੇਲੇ ਦੇ ਚੇਅਰਮੈਨ ਇੰਪਰੂਵਮੈਂਟ ਟਰਸਟ ਨੇ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕੀਤਾ ਤੇ ਸਰਕਾਰ ਨੂੰ ਮਤਾ ਲਿਖ ਕੇ ਭੇਜਿਆ ਕਿ ਇਸ ਮਤੇ ਦੇ ਮੁਤਾਬਕ ਜਿਹੜਾ ਵਾ ਫੈਸਲਾ ਕੀਤਾ ਗਿਆ ਵਾ ਕਿ ਇਹਨਾਂ ਦਾ ਜਿਹੜਾ ਜੁਰਮਾਨਾ ਵਾ ਉਹ ਰੱਦ ਹੋਣਾ ਚਾਹੀਦਾ, ਜੁਰਮਾਨਾ ਇਹਨਾਂ ਨੂੰ ਮਾਫ ਕੀਤਾ ਜਾਵੇ। ਪਰ ਉਹਦੇ ਉੱਤੇ ਵੀ ਕੋਈ ਗੱਲਬਾਤ ਜ਼ਿਆਦੀ ਨਹੀਂ ਸੁਣੀ ਗਈ ਸਾਡੀ। ਫਿਰ ਅਸੀਂ ਲੋਕਲ ਬਾਡੀ ਮਿਨਿਸਟਰ ਸਰਦਾਰ ਇੰਦਰਬੀਰ ਸਿੰਘ ਨਿੱਝਰ ਹੋਰਾਂ ਨੂੰ ਸਾਰੇ ਟਰਸਟੀਆਂ ਨੇ ਮਿਲ ਕੇ ਇੱਕ ਦਰਖਾਸਤ ਦਿੱਤੀ, ਜਿਨ੍ਹਾਂ ਨੇ ਉਹ ਦਰਖਾਸਤ ਦੇ ਉੱਤੇ ਐਕਸ਼ਨ ਲੈਂਦੇ ਹੋਏ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਤੋਂ ਉਹਨਾਂ ਨੇ ਜਵਾਬ ਮੰਗਿਆ, ਟਿੱਪਣੀ ਸਹਿਤ ਰਿਪੋਰਟ ਮੰਗੀ। ਟਿੱਪਣੀ ਸਹਿਤ ਰਿਪੋਰਟ ਜਿਹੜੀ ਆ, ਉਹ ਸਾਡੇ ਈਓ ਜਿਹੜੀ ਇੱਥੇ ਇਸ ਵੇਲੇ ਮੈਡਮ ਮੌਜੂਦਾ ਸ੍ਰੀ ਸੁਰਿੰਦਰ ਕੁਮਾਰੀ ਆ, ਉਹਨਾਂ ਨੇ ਭੇਜੀ ਸੀ। 14/8/2023 ਨੂੰ ਰਿਪੋਰਟ ਭੇਜੀ ਔਰ ਉਹਦੇ ਵਿੱਚ ਬੜੇ ਵਿਸਥਾਰ ਦੇ ਵਿੱਚ ਰਿਪੋਰਟ ਭੇਜਦੇ ਹੋਏ ਉਹਨਾਂ ਲਿਖਿਆ ਕਿ ਇਹ ਜਿਹੜੀ ਟਰਸਟ ਨੂੰ ਨਾ ਉਸਾਰੀ ਜਿਹੜਾ ਜੁਰਮਾਨਾ ਪਿਆ ਵਾ, ਇਹ ਨਜਾਇਜ਼ ਆ, ਇਹਨੂੰ ਰੱਦ ਕਰਨਾ ਬਣਦਾ ਵਾ ਤੇ ਇਹ ਰੱਦ ਕਰਨ ਦੀ ਸਿਫਾਰਿਸ਼ ਉਹਨਾਂ ਕਰਕੇ ਇੱਥੋਂ ਭੇਜ ਦਿੱਤੀ ਸੀ। ਇਹ ਚਿੱਠੀ ਜਿਹੜੀ ਆ, ਇੱਕ ਸਾਲ ਜਿਹੜੇ ਆ ਲੋਕਲ ਬਾਡੀ ਮਿਨਿਸਟਰ ਸਰਦਾਰ ਬਲਕਾਰ ਸਿੰਘ ਦੇ ਦਫ਼ਤਰ ਦੇ ਵਿੱਚ ਜਿਹੜੀ ਆ ਇਹ ਪਈ ਰਹੀ। ਅਸੀਂ ਖੁਦ ਟਰਸਟੀ ਸਾਰੇ ਤੇ ਹੋਰ ਜਥੇਬੰਦੀਆਂ, ਜਿਵੇਂ ਵਿੱਕੀ ਪਰੋਚਾ ਧੂਰੀ ਤੋਂ, ਉਹਨਾਂ ਦਾ ਕੌਮੀ ਏਕਤਾ ਮੰਚ ਹੈਗਾ ਵਾ, ਉਹਨਾਂ ਨੇ ਵੀ ਸਾਡੇ ਨਾਲ ਜਾ ਕੇ ਇਹ ਮੰਤਰੀ ਸਾਹਿਬ ਨੂੰ ਮਿਲੇ ਤੇ ਇਹ ਰਿਕੁਐਸਟ ਕੀਤੀ ਸੀ ਕਿ ਇਹ ਸਾਡੀ ਚਿੱਠੀ ਦੇ ਉੱਤੇ ਗੌਰ ਕੀਤੀ ਜਾਵੇ, ਜਿਹੜਾ ਕਿ ਸਾਡਾ ਜੁਰਮਾਨਾ ਨਜਾਇਜ਼ ਪਿਆ, ਇਹਨੂੰ ਰੱਦ ਕੀਤਾ ਜਾਵੇ। ਪਰ ਲਾਰੇ ਲੱਪਿਆਂ ਤੋਂ ਬਿਨਾਂ ਸਾਨੂੰ ਉੱਥੋਂ ਕੁਛ ਨਹੀਂ ਮਿਲਿਆ। ਅੱਜ ਆ ਜਾਓ, ਕੱਲ੍ਹ ਆ ਜਾਓ, ਇਸ ਤਰ੍ਹਾਂ ਕਰਦੇ ਕਰਦੇ ਇੱਕ ਸਾਲ ਲੰਘਾ ਦਿੱਤਾ। ਤੇ ਹੁਣ ਲਾਸਟਲੀ ਇਹ ਗੱਲ ਹੋਈ ਆ ਕਿ 8/8/2024 ਨੂੰ ਜਿਹੜਾ ਡਾਇਰੈਕਟਰ ਲੋਕਲ ਬਾਡੀ ਜਿਹੜਾ ਵਾ ਉਮਾ ਸ਼ੰਕਰ ਜਿਹੜੇ ਆ, ਉਹਨਾਂ ਨੇ ਇਹ ਮਤਾ ਜਿਹੜਾ 145 ਨੰਬਰ ਪਾਇਆ ਸੀ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੱਲੋਂ, ਉਹਨੂੰ ਰੱਦ ਕਰਕੇ ਭੇਜ ਦਿੱਤਾ, ਜਿਹੜਾ ਇਹ ਸਾਡੇ ਨਾਲ ਸਰਾਸਰ ਟਰਸਟੀ ਦੇ ਨਾਲ ਧੱਕਾ ਤੇ ਔਰ ਜਿਹੜੀ ਸਮੁੱਚੀ ਕੌਮ ਹੈ ਮਜ਼੍ਹਬੀ ਸਿੱਖ ਤੇ ਵਾਲਮੀਕ ਭਾਈਚਾਰੇ ਦੇ ਨਾਲ ਇਹ ਬਹੁਤ ਵੱਡੀ ਇੱਕ ਜਿਹੜੀ ਆ ਉਹਨਾਂ ਨੇ ਇਹਨੂੰ ਕਹਿਦਾ ਕਿ ਇਹ ਸਾਡੇ ਨਾਲ ਧੱਕੇਸ਼ਾਹੀ ਕੀਤੀ ਆ ਤੇ ਬੇਇਨਸਾਫੀ ਕੀਤੀ ਆ। ਅਸੀਂ ਇਸ ਕਰਕੇ ਇਹ ਰੋਹ ਵਜੋਂ ਅੱਜ ਜਿਹੜੀ ਇਹ ਕਾਨਫਰੰਸ ਸੱਦ ਕੇ ਤੁਹਾਡੇ ਸਾਰੇ ਭਰਾਵਾਂ ਨੂੰ, ਅਸੀਂ ਪੱਤਰਕਾਰ ਜਿਹੜੀ ਐਸੋਸੀਏਸ਼ਨ ਨੂੰ ਇਹ ਜਿਹੜਾ ਅਸੀਂ ਖੇਚਲ ਦਿੱਤੀ ਆ ਕਿ ਸਾਡੀ ਸਰਕਾਰ ਤੱਕ ਜਿਹੜੀ ਆ ਇਹ ਆਵਾਜ਼ ਜਿਹੜੇ ਪਹੁੰਚੇ ਕਿ ਅਸੀਂ ਬਿਲਕੁਲ ਇੱਥੇ ਜਿਹੜੇ ਆ ਜਾਇਜ਼ ਬੈਠੇ ਆ। ਸਾਨੂੰ ਕਿਸੇ ਨੇ ਇਹ ਜਗ੍ਹਾ ਡੋਨੇਟ ਨਹੀਂ ਕੀਤੀ, ਸਾਨੂੰ ਕੋਈ ਦਾਨ ਦਕਸ਼ਨਾ ਦੇ ਵਿੱਚ ਨਹੀਂ ਮਿਲੀ, ਅਸੀਂ ਪੈਸੇ ਖਰਚ ਕੇ ਇਹ ਮੁੱਲ ਖਰੀਦੀ ਸਾਡੀ ਜਗ੍ਹਾ ਵਾ, ਪਰ ਫਿਰ ਵੀ ਸਾਨੂੰ ਜਿਹੜਾ ਇਹਦੇ ਉੱਤੇ ਕੋਈ ਇਨਸਾਫ ਨਹੀਂ ਮਿਲ ਰਿਹਾ। ਇਸੇ ਕਰਕੇ ਇਹ ਜਿਹੜੀ ਕਾਨਫਰੰਸ ਮੀਟਿੰਗ ਜਿਹੜੀ ਅੱਜ।
ਅਗਰ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਹਾਂ, ਅਗਲਾ ਸਾਡਾ ਹੈ ਫਿਰ ਅਸੀਂ ਇਹਦਾ ਸਾਰੇ ਜਥੇਬੰਦੀਆਂ ਸਾਡੇ ਨਾਲ ਸਹਿਮਤ ਨੇ, ਅਸੀਂ ਸਾਡਾ ਸਮੁੱਚਾ ਜਿਹੜਾ ਵਾ ਉਹ ਸਹਿਮਤੀ ਹੋਈ ਆ ਕਿ ਅਸੀਂ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਵਿਰੁੱਧ ਜਿਹੜੀ ਆ ਉਹ ਤਿੱਖਾ ਸੰਘਰਸ਼ ਕਰਾਂਗੇ। ਅਸੀਂ ਮੰਤਰੀ ਬਲਕਾਰ ਸਿੰਘ ਦੇ ਜਿਹੜੇ ਆ ਉਹ ਪੁਤਲੇ ਵੀ ਫੂਕਾਂਗੇ ਤੇ ਅਸੀਂ ਜਾਮ ਵੀ ਜਿਹੜਾ ਵਾ ਉੱਚਾ ਭੰਡਾਰੀ ਪੁਲ 'ਤੇ ਤੇ ਹੋਰ ਥਾਵਾਂ 'ਤੇ ਅਸੀਂ ਜਾਮ ਲਾ ਕੇ ਸਰਕਾਰ ਨੂੰ ਜਿਹੜਾ ਵਾ, ਜਿਨ੍ਹਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ, ਉਹਨਾਂ ਨੂੰ ਮਜਬੂਰ ਕਰਾਂਗੇ ਕਿ ਇਹਦੇ 'ਤੇ ਫੈਸਲਾ ਲਿਆ ਜਾਵੇ ਤੇ ਸਾਨੂੰ ਸਾਡਾ ਹੱਕ ਦਿੱਤਾ ਜਾਵੇ।
ਕਿੰਨੇ ਦਿਨ ਦਾ ਸਰਕਾਰ ਨੂੰ ਟਾਈਮ?
ਇੱਕ ਮਹੀਨੇ ਦਾ ਅਲਟੀਮੇਟਮ ਦਿੱਤਾ ਜੀ। ਕੱਲ੍ਹ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ੍ਰੀ ਅਸ਼ੋਕ ਤਲਵਾੜ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਸਾਨੂੰ 15 ਦਿਨ ਦਾ ਸਮਾਂ ਦਿੱਤਾ ਜਾਵੇ, ਪਰ ਅਸੀਂ ਫੇਰ ਵੀ ਕਿਹਾ ਵੀ ਤਾਂ।
ਹਾਂਜੀ, ਇਹ ਜੋ ਜਗ੍ਹਾ ਹੈ ਜਿੱਥੇ ਅੱਜ ਆਪਾਂ ਬੈਠੇ ਹਾਂ, ਬਾਬਾ ਜੀਵਨ ਸਿੰਘ ਮੈਮੋਰੀਅਲ ਰਿਸਰਚ ਟਰਸਟ, ਆਪਾਂ ਇੱਥੋਂ ਦੀ ਜਿਹੜੀ ਪ੍ਰਬੰਧਕ ਨੇ ਇਹਨਾਂ ਦੇ ਨਾਲ ਆ, ਕਿਉਂਕਿ ਅੱਜ ਤੋਂ ਨਹੀਂ, ਇਹ ਬੜੇ ਸਾਲਾਂ ਤੋਂ ਇੱਥੋਂ ਜਿਹੜਾ ਇਹ ਟਰਸਟ ਬਾਬਾ ਜੀਵਨ ਸਿੰਘ ਜੀ ਦੇ ਨਾਂ 'ਤੇ ਚੱਲ ਰਿਹਾ ਹੈ ਅਤੇ ਪਿਛਲੀਆਂ ਸਰਕਾਰਾਂ ਨੇ ਜਿਹੜੀਆਂ ਇੱਥੇ ਸਹਾਇਤਾ ਵੀ ਦਿੱਤੀ ਆ ਅਤੇ ਆਹ ਜਿਹੜੀ ਗੌਰਮੈਂਟ ਮੌਜੂਦਾ ਵਾ, ਇਹਨਾਂ ਵੱਲੋਂ ਜੋ ਆ ਕੀਤੀ ਗਈ ਹਾਸੋਹੀਣੀ ਗੱਲ, ਇਹ ਬਿਲਕੁਲ ਹੀ ਨਾ ਬਰਦਾਸ਼ਤ ਕਰਨ ਯੋਗ ਆ ਸਮਾਜ ਦੇ ਵੱਲੋਂ ਅਤੇ ਨਾ ਹੀ ਬਰਦਾਸ਼ਤ ਕੀਤੀ ਜਾਊਗੀ। ਅਤੇ ਇਹਨਾਂ ਨੂੰ ਆਪਾਂ ਅਪੀਲ ਵੀ ਕਰਦੇ ਹਾਂ ਕਿ ਇਹਨੂੰ ਮੁੜ ਵਿਚਾਰ ਕਰਕੇ ਜਿਹੜਾ ਤੁਸੀਂ ਇਹਨੂੰ ਫੈਸਲੇ ਨੂੰ ਰੱਦ ਕੀਤਾ, ਮਤਾ ਨੰਬਰ 145 ਨੂੰ, ਇੰਪਰੂਵਮੈਂਟ ਟਰਸਟ ਦੇ ਮਤੇ ਨੂੰ, ਉਹਨੂੰ ਮੁੜ ਤੋਂ ਬਹਾਲ ਕਰਕੇ ਜੋ ਜੁਰਮਾਨਾ ਮਾਫ ਕਰਨ ਦੀ ਸਿਫਾਰਸ਼ ਹੋਈ ਹੈ ਉਹ ਉਹਨੂੰ ਮਾਫ ਕੀਤਾ ਜਾਵੇ, ਤਾਂ ਜੋ ਇੱਥੇ ਕੋਈ ਨਾ ਕੋਈ ਬਾਬਾ ਜੀਵਨ ਸਿੰਘ ਜੀ ਦੇ ਨਾਂ 'ਤੇ ਇੰਸਟੀਚਿਊਟ ਜਾਂ ਕੋਈ ਪੀਜੀ ਜਾਂ ਕੋਈ ਕਮਿਊਨਿਟੀ ਹਾਲ ਜਿਹੜਾ ਉੱਥੇ ਉਸਾਰਿਆ ਜਾ ਸਕੇ, ਜਿਹੜਾ ਸਮਾਜ ਦੀਆਂ ਇੱਥੇ ਬੈਠ ਕੇ ਜਿਹੜੀਆਂ ਮੁਸ਼ਕਲਾਂ ਉਹਨਾਂ ਦਾ ਹੱਲ ਕੀਤਾ ਜਾ ਸਕੇ। ਅਤੇ ਬਿਲਕੁਲ ਟਰਸਟ ਦੇ ਨਾਲ ਆਪਾਂ ਖੜ੍ਹੇ ਹਾਂ। ਟਰਸਟ ਜੋ ਵੀ ਅੱਗੇ ਫੈਸਲਾ ਕਰੂਗਾ, ਜਿਸ ਤਰ੍ਹਾਂ ਇਹਨਾਂ ਨੇ ਇੱਕ ਮਹੀਨੇ ਦਾ ਆਪਣਾ ਸਮਾਂ ਦਿੱਤਾ ਹੈ, ਇੱਕ ਮਹੀਨੇ ਤੋਂ ਬਾਅਦ ਜੇ ਤੇ ਪਹਿਲਾਂ ਪਹਿਲਾਂ ਸਾਰਾ ਕੁਝ ਹੋ ਜਾਂਦਾ ਬਹੁਤ ਵਧੀਆ, ਜੇ ਨਹੀਂ ਹੁੰਦਾ ਫਿਰ ਜੇ ਸੰਘਰਸ਼ ਦੇ ਰਾਹ 'ਤੇ ਤੁਰਨਾ ਪਊ ਤੇ ਤੁਰਾਂਗੇ।
ਬਾਬਾ ਜੀ, ਲੱਗਦਾ ਨਹੀਂ ਆਪਣਾ ਹੱਕ ਲੈਣ ਵਾਸਤੇ ਸੜਕਾਂ ਤੇ ਫਿਰ ਉਤਰਨਾ ਪੈਂਦਾ ਹੈ?
ਇਹ ਤੇ ਤੁਸੀਂ ਵੇਖ ਹੀ ਰਹੇ ਜੇ ਹੈ, ਤੇ ਕੋਈ ਗੌਰਮੈਂਟ ਹੋਵੇ, ਕੋਈ ਸਰਕਾਰ ਹੋਵੇ, ਤੇ ਇੱਦਾਂ ਹੀ ਹੁੰਦਾ ਵਾ ਵੀ ਹਰ ਇੱਕ ਥਾਂ ਹੀ ਜਿੱਥੇ ਧੱਕਾਸ਼ਾਹੀ ਹੁੰਦੀ ਆ ਤੇ ਜਿੰਨਾ ਚਿਰ ਕੋਈ ਸੜਕ 'ਤੇ ਨਹੀਂ ਉਤਰਦਾ, ਨਹੀਂ ਆਪਣਾ ਸਮਾਜ ਇਕੱਠਾ ਹੁੰਦਾ, ਓਨਾ ਚਿਰ ਕੋਈ ਹੱਕ ਮਿਲਦਾ ਹੀ ਨਹੀਂ।
ਕਈ ਧਾਰਮਿਕ ਸਥਾਨ ਆ, ਚਾਹੇ ਤੁਸੀਂ ਸਿੱਖ ਧਰਮ ਨਾਲ ਜੁੜੇ ਆ ਜਾਂ ਹਿੰਦੂ ਧਰਮ ਨਾਲ ਜੁੜੇ ਆ ਜਾਂ ਕਿਸੇ ਵੀ ਧਰਮ ਨਾਲ ਜੁੜੇ ਆ, ਉਹਨਾਂ ਦੇ ਵਿੱਚ ਬੜੀ ਨਜਾਇਜ਼ ਜ਼ਮੀਨਾਂ ਦੇ ਉੱਤੇ ਇਹ ਮਤਲਬ ਬਣਾਏ ਗਏ, ਨਿਰਮਾਣ ਕੀਤੇ ਗਏ ਆ। ਇਹਦਾ ਕੀ ਕਾਰਨ ਰਿਹਾ ਵਾ ਕਿ ਇੱਕ ਸਾਲ ਤੋਂ ਜਿਹੜਾ ਤੁਹਾਡਾ 145 ਨੰਬਰ ਜਿਹੜਾ ਵਾ ਮਤਾ, ਉਹਨੂੰ ਮਤਲਬ ਕਿ ਇਹਨਾਂ ਨੇ ਮਤਲਬ ਕਿ ਡਿਸਕੁਆਲੀਫਾਈਡ ਕਰ ਦਿੱਤਾ, ਫਿਰ ਉਹਨੂੰ ਮਤਲਬ ਕਿ ਰੱਦ ਕਰਨ ਦੀ ਕੋਸ਼ਿਸ਼ ਕਰਦੇ, ਇਹਦੇ ਪਿੱਛੇ ਕਾਰਨ ਕੀ ਹੈਗਾ?
ਇਹਦੇ ਕਾਰਨ ਪਿੱਛੇ ਤੇ ਉਹ ਖੁਦ ਆਪਣੇ ਮੰਤਰੀ ਸਾਹਿਬ ਜਾਣਦੇ ਆ ਜੀ ਕਿ ਕੀ ਕਾਰਨ ਹੋ ਸਕਦਾ, ਉਹਨਾਂ ਦਾ ਆਪਣਾ ਸੈਲਫ ਇੰਟਰਸਟ ਕੀ ਹੋ ਸਕਦਾ। ਅਸੀਂ ਤੇ ਇਹ ਕਹਾਂਗੇ ਕਿ ਹੋ ਸਕਦਾ ਉਹਨਾਂ ਦੀ ਕੋਈ ਮਾਲਾਫਾਈਡ ਇੰਟੈਂਸ਼ਨ ਹੋਵੇ ਜ਼ਮੀਨ ਨੂੰ ਦੱਬਣ ਦੀ, ਜਿਹੜੀ ਆ ਕੋਈ ਉਹਨਾਂ ਦੇ ਆਪਣੇ ਹੋਰ ਰਿਸ਼ਤੇਦਾਰਾਂ ਦੇ ਜਿਹੜੇ ਕਰਕੇ ਇਹ ਜਿਹੜੀ ਜ਼ਮੀਨ ਨੂੰ ਦੱਬਣ ਦੀ ਕੋਸ਼ਿਸ਼ ਕਰਦੇ ਹੋਣ, ਜਿਸ ਕਰਕੇ ਇਹਨੂੰ ਲਮਕਾਈ ਰੱਖਿਆ। ਜਦੋਂ ਕਿ ਇੱਥੋਂ ਦੀ ਈਓ ਨੇ ਜਿਹੜੀ ਮੌਜੂਦਾ ਵਾ, ਇਹ ਬੜੀ ਵਿਸਤਾਰ ਪੂਰਵਕ ਰਿਪੋਰਟ ਲਿਖ ਕੇ ਭੇਜੀ ਆ ਵੀ ਇਹਨਾਂ ਨੂੰ ਜੁਰਮਾਨਾ ਬਣਦਾ ਹੀ ਨਹੀਂ ਤੇ ਇਹਨਾਂ ਦਾ ਜੁਰਮਾਨਾ ਜਿਹੜਾ ਵਾ ਉਹ ਰੱਦ ਕਰਨਾ ਬਣਦਾ, ਮਾਫ ਕਰਨਾ ਨਹੀਂ, ਰੱਦ ਕਰਨਾ ਬਣਦਾ। ਰੱਦ ਮਤਲਬ ਇਹ ਆ ਵੀ ਨਜਾਇਜ਼ ਪਾਇਆ।
ਜਦਕਿ ਤੁਸੀਂ ਕਹਿੰਦੇ ਕਿ ਅਸੀਂ 1985 ਦੇ ਵਿੱਚ ਇਹ ਜ਼ਮੀਨ ਖਰੀਦੀ ਹੈ।
ਜੀ।
ਖਰੀਦਣ ਤੋਂ ਬਾਅਦ ਵੀ ਤੁਹਾਡੇ ਕੋਈ ਦਸਤਾਵੇਜ਼ 'ਚ ਕਮੀ ਰਹੀ ਜਾਂ ਕਿੱਦਾਂ?
ਇਸ ਜਿਹੜਾ ਇੰਪਰੂਵਮੈਂਟ ਟਰਸਟ ਦੇ ਰਿਕਾਰਡ 'ਚ ਕਮੀਆਂ ਰਹੀਆਂ ਜੀ, ਉਹਦੇ ਤੋਂ ਪਹਿਲਾਂ ਇਹ ਗਰੀਬਾਂ ਦਾ ਇੱਕ ਟਰਸਟ ਆ ਜੀ। ਇਹ ਕੁਛ ਜਿਹੜੀਆਂ ਦੂਜੀਆਂ ਜਾਤੀਆਂ ਨੇ, ਜਿਵੇਂ ਸਾਡੇ ਆਪਣੇ ਰਣਜੀਤ ਐਵਨਿਊ ਆ, ਇਹਦੇ ਵਿੱਚ ਕੁਛ ਲੋਕਾਂ ਨੇ ਪਹਿਲਾਂ ਅੜਿੱਕਾ ਅੜਾਇਆ ਸੀ। ਉਹ ਅੜਿੱਕਾ ਅੜਾਇਆ ਸੀ ਵੀ ਇਹਨਾਂ ਦਾ ਇੱਥੇ ਟਰਸਟ ਨਹੀਂ ਬਣਨ ਦੇਣਾ ਤੇ ਇਹ ਮਤਲਬ ਜਿਹੜੀ ਆ ਅਸੀਂ ਵੀ ਇਹਨਾਂ ਨੂੰ ਹੋਰ ਕਿਤੇ ਜਗ੍ਹਾ ਦਿੱਤੀ ਜਾਵੇ। ਕਈ ਤਰ੍ਹਾਂ ਦੇ ਐਲੀਗੇਸ਼ਨ ਲਾਏ, ਪਰ ਉਹ ਸਾਰੇ ਐਲੀਗੇਸ਼ਨ ਫੇਲ ਹੋਣ ਤੋਂ ਬਾਅਦ ਇਹ ਸਿੱਧ ਹੋਇਆ ਕਿ ਨਹੀਂ, ਇਹਨਾਂ ਨੇ ਤੇ ਜ਼ਮੀਨ ਖਰੀਦੀ ਆ, ਇਹ ਮਾਲਕ ਨੇ ਜ਼ਮੀਨ ਦੇ, ਤੇ ਜਿਸ ਕਰਕੇ ਫਿਰ ਇਹ ਸਾਡੀ ਵੈਲਿਡਿਟੀ ਮੰਨਦੇ ਹੋਏ ਇੰਪਰੂਵਮੈਂਟ ਟਰਸਟ ਨੇ ਇਹ ਮਤਾ ਸਾਡੇ ਹੱਕ ਵਿੱਚ ਪਾਇਆ ਸੀ ਕਿ ਇਹਨਾਂ ਦਾ ਜਿਹੜਾ ਇਹ ਜੁਰਮਾਨਾ ਵਾ ਇਹਨੂੰ ਰੱਦ ਕਰਨਾ ਬਣਦਾ ਵਾ, ਇਹ ਇਹਨਾਂ ਨੂੰ ਜੁਰਮਾਨਾ ਨਜਾਇਜ਼ ਪਾਇਆ। ਕਿ ਸਾਡੇ ਆਂਢ ਗੁਆਂਢ ਇੱਕ ਹੈ ਚਨਮੀਆ ਹਾਲ ਆ, ਇੱਥੇ ਵੀ ਹੋਰ ਇੱਥੇ ਮਤਲਬ ਵੀ 3-4 ਇਹੋ ਜਿਹੇ ਟਰਸਟ ਨੇ ਬਣੇ ਨੇ ਜਿਨ੍ਹਾਂ ਨੂੰ 1 ਰੁਪਏ 'ਤੇ ਜਗ੍ਹਾ ਮਿਲੀ ਆ, 1 ਰੁਪਏ ਗਜ਼ ਦੇ ਹਿਸਾਬ ਨਾਲ ਜਗ੍ਹਾ, ਤੇ ਅਸੀਂ ਉਸ ਵੇਲੇ 135 ਰੁਪਏ ਗਜ਼ ਦੇ ਨਾਲ ਜਗ੍ਹਾ ਜੋ ਰੇਟ ਸੀ ਉਹਦੇ ਸਰਕਾਰੀ ਰੇਟ ਦੇ ਨਾਲ ਖਰੀਦੀ ਹੈ, ਜੋ ਮਾਰਕੀਟ ਤੋਂ ਉਹਦਾ ਰੇਟ ਬਣਦਾ ਸੀ।
ਮਾਰਕੀਟ ਰੇਟ।
ਸਾਫ ਜਿਹੜਾ ਉਹ ਮਿਲਣਾ ਚਾਹੀਦਾ। ਇਹਦਾ ਨਾਂ ਰੱਖਿਆ
ਹੈਲੋ।
Baba Jeevan Singh Memorial and Research Trust.
ਠੀਕ ਬਾਬਾ ਜੀ।
ਇੱਥੇ ਜੇ ਇੰਨੇ ਚਿਰ ਦਾ ਸਰਕਾਰਾਂ ਨੇ ਸਾਡੀ ਇਹ ਅੜਿੱਕਾ ਨਾਲ ਆਇਆ ਦਾ, ਇੱਥੇ
ਕਿੱਥੇ ਜੀ? ਨਹੀਂ, ਉੱਥੇ ਤੁਸੀਂ ਕਰ ਲਿਓ।
ਕਈ ਤਰ੍ਹਾਂ ਦੇ ਇੱਥੇ ਕਮਿਊਨਿਟੀ ਹਾਲ ਜਿਵੇਂ ਬਾਬਾ ਦੱਸਿਆ ਬਣਨੇ ਸੀ, ਇੱਥੇ ਲਾਇਬ੍ਰੇਰੀਆਂ ਵੱਡੀਆਂ ਬਣਨੀਆਂ ਸੀ, ਇੱਥੇ ਰਿਸਰਚ ਸੈਂਟਰ ਬਣਨੇ ਸੀ, ਜਿੱਥੋਂ ਅਨੇਕਾਂ ਬੱਚੇ ਪੜ੍ਹ ਕੇ ਕੋਈ IAS, PCS ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਆ ਉਹ ਆਪਣੇ ਭਾਰਤ ਦੇ ਵਿੱਚ ਜਿਹੜੇ ਆ, ਪੰਜਾਬ ਸਟੇਟ ਦੇ ਵਿੱਚ ਤੇ ਸਾਰੇ ਦੂਰ ਦੂਰ ਤੱਕ ਜਿਹੜੇ ਆ ਉਹ ਮੱਲਾਂ ਮਾਰ ਕੇ ਤੇ ਨਾਂ ਚਮਕਾਉਂਦੇ।
ਕਿੰਨੇ ਕੁ ਵਜੇ ਦਾ ਵਾ? ਕਿੰਨੇ ਕੁ ਵਜੇ ਦਾ ਵਾ? 7 ਵਜੇ, 7 ਵਜੇ ਭੇਜਦਾ। ਹਾਂ, ਠੀਕ ਠੀਕ ਵਾ। ਹੁਣ ਵੀ ਬੱਚੇ ਆਉਂਦੇ, ਪੜ੍ਹਦੇ ਨੇ।
ਤੇ ਇੱਥੇ ਅਜੇ ਵੀ ਬੱਚੇ ਆਉਂਦੇ ਜੇ, ਆ ਲਾਇਬ੍ਰੇਰੀ ਅੰਦਰ ਬਣੀ ਹੈ, ਇੱਥੇ ਬੱਚੇ ਪੜ੍ਹਦੇ ਆ, IAS ਦੀ ਤਿਆਰੀ ਕਰਦੇ, PCS ਦੀ ਤਿਆਰੀ ਕਰਦੇ ਤੇ ਇੱਥੇ ਬੱਚੇ ਤੇ ਹੋਰ ਜਿਹੜੇ।
ਅੱਛਾ ਜੀ। ਨਹੀਂ ਨਹੀਂ ਬਾਬਾ ਜੀ।
ਜੈ ਵਾਲਮੀਕੀ, ਜੈ ਗੁਰੂ ਗਿਆਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਆ ਇੱਥੇ ਸਮੁੱਚਾ ਸਮਾਜ ਜਿਹੜਾ ਇਕੱਤਰ ਹੋਇਆ ਹੈ, ਕਿਉਂਕਿ ਆਪਣੇ ਅਧਿਕਾਰਾਂ ਦੀ ਲੜਾਈ ਸਮਾਜ ਹਮੇਸ਼ਾ ਇਕੱਤਰ ਹੋ ਕੇ ਹੀ ਲੜਦਾ ਆ। ਸੋ ਅੱਜ ਜਿਹੜਾ ਆ ਪੰਜਾਬ ਦੇ ਸਾਡੇ ਮੰਤਰੀ ਜਦੋਂ ਉਹਨੂੰ ਕਿਸੇ ਤਰੀਕੇ ਦਾ ਸਮਾਜ ਦੀ ਲੋੜ ਹੁੰਦੀ ਆ ਤੇ ਉਦੋਂ ਆਪਣੇ ਰੋਣੇ ਰੋਣ ਡਹਿ ਪੈਂਦਾ ਹੈ ਕਿ ਮੇਰੇ ਨਾਲ ਸਮਾਜ ਖੜਾ ਹੋਵੇ। ਪਰ ਇੱਥੇ ਅੱਜ ਗੱਲ ਵਿਚਾਰਨ ਵਾਲੀ ਹੈ ਕਿ ਸਾਡੇ ਹੀ ਜਿਹੜੇ ਮੌਜੂਦਾ ਮੰਤਰੀ ਨੇ ਸਰਦਾਰ ਬਲਕਾਰ ਸਿੰਘ ਜੀ, ਉਹਨਾਂ ਵੱਲੋਂ ਜਿਹੜਾ ਆ ਇਹ ਟਰਸਟ ਨੂੰ ਜਿਹੜਾ ਆ, ਕਿਉਂਕਿ ਉਹ ਕੋਈ ਸਾਨੂੰ ਮੈਂ ਸਮਝਦਾ ਕਿ ਉਹਨਾਂ ਨੇ ਕੋਈ ਦਾਨ ਨਹੀਂ ਸੀਗਾ ਦੇਣਾ ਕਿ ਜਿਹੜੀ ਜਗ੍ਹਾ ਨੂੰ ਅਸੀਂ ਟਰਸਟ ਜਿਹੜਾ ਉੱਤੇ ਜੁਰਮਾਨਾ ਪਿਆ ਉਹ ਕੋਈ ਦਾਨ 'ਚ ਦੇ ਰਹੇ ਸੀਗੇ। ਇਹ ਜੁਰਮਾਨਾ ਬਿਲਕੁਲ ਨਜਾਇਜ਼ ਪਿਆ ਸੀਗਾ। ਥੱਲਿਓਂ ਈਓ ਨੇ ਰਿਪੋਰਟ ਕੀਤੀ ਆ, ਕਿਉਂਕਿ ਇਹ ਜਿਹੜਾ ਆ ਇੰਪਰੂਵਮੈਂਟ ਟਰਸਟ ਦੀ ਉਦੋਂ ਦੀ ਗਲਤੀ ਸੀਗੀ। ਇੰਪਰੂਵਮੈਂਟ ਟਰਸਟ ਨੇ ਕੋਈ ਸਾਨੂੰ ਸਹੀ ਰਿਕਾਰਡ ਨਹੀਂ ਦਿੱਤਾ, ਇੱਥੇ ਨਕਸ਼ਾ ਅਪਰੂਵ ਨਹੀਂ ਕੀਤਾ, ਨਹੀਂ ਤੇ ਅਸੀਂ ਉਹ ਸਾਰੀ ਕਰ ਦੇਣੀ ਸੀ। ਇਹ ਜਿਹੜੀ ਇੰਪਰੂਵਮੈਂਟ ਟਰਸਟ ਦੀ ਗਲਤੀ ਸੀਗੀ, ਉਹਨਾਂ ਜਿਹੜਾ ਆ ਮਤਾ ਪਾਸ ਕਰਕੇ ਇਹਨੂੰ ਜੁਰਮਾਨੇ ਨੂੰ ਰੱਦ ਕਰਨ ਲਈ ਭੇਜਿਆ। ਪਰ ਜਿਹੜੇ ਆ ਸਾਡੇ ਸਰਦਾਰ ਬਲਕਾਰ ਸਿੰਘ ਜੀ, ਕਿਉਂਕਿ ਉਹਨਾਂ ਨੂੰ ਵੈਸੇ ਵੀ ਮੈਂ ਸਮਝਦਾ ਹਾਂ ਕਿ ਜਿਹੜੇ ਅਫਸਰਸ਼ਾਹੀ 'ਚੋਂ ਚੱਲ ਗਏ ਸਿੱਧੇ ਤੌਰ 'ਤੇ, ਪਹਿਲਾਂ ਵੀ ਉਹਨਾਂ ਰਿਜ਼ਰਵੇਸ਼ਨ ਦਾ ਫਾਇਦਾ ਲਿਆ, ਫਿਰ ਹੁਣ ਦੁਬਾਰਾ ਫਾਇਦਾ ਲੈ ਕੇ ਸਾਡੇ ਸਿਰ ਤੋਂ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੂੰ ਖਿਆਲ ਭੁੱਲ ਗਿਆ ਕਿ ਇਹ ਸ਼ਡਿਊਲ ਕਾਸਟ ਭਾਈਚਾਰਾ, ਐਸਸੀ ਪਰਿਵਾਰ ਨੇ ਹੀ ਤੁਹਾਨੂੰ ਮੰਤਰੀ ਪਦ ਦਿੱਤਾ ਆ। ਅਤੇ ਜਦੋਂ ਪਿੱਛੇ ਜੇ ਕੋਈ ਰੌਲਾ ਪਿਆ ਸੀਗਾ ਉਹਨਾਂ ਦਾ, ਉਦੋਂ ਸਮਾਜ ਪ੍ਰਤੀ ਬੜੀਆਂ ਚੀਕਾਂ ਮਾਰਦੇ ਸੀਗੇ ਕਿ ਸਮਾਜ ਮੇਰਾ ਆ, ਸਮਾਜ ਮੇਰਾ ਹੈ। ਮੈਂ ਉੱਥੇ ਦੱਸਣਾ ਚਾਹੁੰਦਾ, ਹੁਣ ਅੱਜ ਸਮਾਜ ਨੂੰ ਤੁਹਾਡੀ ਜ਼ਰੂਰਤ ਹੈ ਅਤੇ ਤੁਸੀਂ ਜਿਹੜਾ ਆ ਉਹ ਸਮਾਜ ਪ੍ਰਤੀ ਆਪਣੀ ਇਮਾਨਦਾਰੀ, ਆਪਣੀ ਵਫਾਦਾਰੀ, ਆਪਣਾ ਜਿਹੜਾ ਫਰਜ਼ ਹੈ ਉਹਨੂੰ ਤਨਦੇਹੀ ਨਾਲ ਨਹੀਂ ਨਿਭਾਇਆ, ਕਿਉਂਕਿ ਇਹ 'ਚ ਸਿੱਧੇ ਤੌਰ 'ਤੇ ਲੱਗਦਾ ਹੈ ਕਿ ਤੁਹਾਡੀ ਕੋਈ ਨਿੱਜੀ ਮਨਸ਼ਾ ਆ ਇਸ ਜਗ੍ਹਾ ਨੂੰ ਦੱਬਣ ਦੀ। ਇਸ ਕਰਕੇ ਇਹ ਸਾਰਾ ਸਮਾਜ ਜਿਹੜਾ ਆ ਇਹ ਪੂਰਨ ਤੌਰ 'ਤੇ ਇਸ ਚੀਜ਼ ਦਾ ਬਾਈਕਾਟ ਕਰੇਗਾ। ਜਿਸ ਤਰ੍ਹਾਂ ਦਾ ਵੀ ਟਰਸਟ ਵੱਲੋਂ ਇੱਥੋਂ ਜਿਹੜਾ ਨਿਰਣੇ ਲਿਆ ਜਾਏਗਾ, ਉਹਨੂੰ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਸਮਾਜ ਜਿਹੜਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਗਲੀ ਗਲੀ ਮੁਹੱਲੇ ਮੁਹੱਲੇ ਜਾ ਕੇ ਪੂਰਨ ਤੌਰ 'ਤੇ ਪੰਜਾਬ ਦੇ ਸਰਕਾਰ ਦੇ ਜਿਹੜਾ ਮੰਤਰੀ ਆ ਸਰਦਾਰ ਬਲਕਾਰ ਸਿੰਘ, ਉਹਦਾ ਵਿਰੋਧ ਜਿਹੜਾ ਕਰੇਗਾ। ਉਹ ਪੂਰਨ ਤੌਰ 'ਤੇ ਜਿਹੜਾ ਸਮਾਜ ਉਹਦਾ ਵਿਰੋਧ ਕਰੇਗਾ, ਕਿਉਂਕਿ ਇਹ ਜਿਹੜਾ ਮਤਾ ਆ 45 ਨੰਬਰ, ਇਹ ਜਿਹੜਾ ਹੈ ਉਹਨਾਂ ਦੀ ਉੱਥੋਂ ਜਿਹੜਾ ਰੱਦ ਕੀਤਾ ਗਿਆ। ਹਾਲਾਂਕਿ ਜੇਕਰ ਉਹ ਸਿਗਨੇਚਰ ਕਰਦੇ, ਕਿਉਂਕਿ ਕੋਈ ਸਾਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਉਹ ਕੋਈ ਆਪਣੇ ਸਰਕਾਰ ਵੱਲੋਂ ਕੋਈ ਗਿਫਟ ਨਹੀਂ ਕਰ ਰਹੇ, ਇਹ ਨਜਾਇਜ਼ ਜਿਹੜਾ ਜੁਰਮਾਨਾ ਪਿਆ ਸੀਗਾ ਉਹਨੂੰ ਰੱਦ ਕਰਨ ਦੀ ਜਿਹੜੀ ਸਿਫਾਰਿਸ਼ ਹੈ ਉਹ ਥੱਲਿਓਂ ਜਿਹੜੀ ਹੋਈ ਸੀਗੀ। ਇਹ ਨਿੱਜੀ ਤੌਰ 'ਤੇ ਉਹਨਾਂ ਨੇ ਜਿਹੜਾ ਆਪਣੀ ਕੁੜੱਤਣ ਕੱਢੀ ਹੈ, ਕਿਉਂਕਿ ਉਹ ਸਮਾਜ ਨੂੰ ਹਮੇਸ਼ਾ ਹੀ ਆਪਣੇ ਲੋਕ ਹੀ ਦੱਬਣ ਅਤੇ ਲਤਾੜਨ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਅਸੀਂ ਪੰਜਾਬ ਸਰਕਾਰ ਮੁਰਦਾਬਾਦ ਕਹਿੰਦੇ ਹਾਂ ਅਤੇ ਬਲਕਾਰ ਸਿੰਘ ਮੰਤਰੀ ਵੀ ਇਹੀ ਮੁਰਦਾਬਾਦ ਕਹਿੰਦੇ ਹਾਂ, ਕਿਉਂਕਿ ਜਿਹਨੇ ਆਪਣੇ ਸਮਾਜ ਦੀ ਬਾਂਹ ਫੜਨ ਦੀ ਬਜਾਏ ਆਪਣੇ ਸਮਾਜ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ। ਜੈ ਵਾਲਮੀਕੀ, ਜੈ ਗੁਰੂ।
ਓਮ ਪ੍ਰਕਾਸ਼ ਅਨਾਰੀਆ ਜੀ, ਮੈਂ ਡਾਕਟਰ BR Ambedkar ਭਲਾਈ ਮੰਚ ਔਰ ਮਹਾਸ਼ਨਾਨ ਪ੍ਰਬੰਧਕ ਕਮੇਟੀ ਔਰ ਦਲਿਤ ਸੁਰੱਖਿਆ ਸੈਨਾ ਔਰ ਭਾਰਤੀ ਵਾਲਮੀਕ ਧਰਮ ਸਮਾਜ ਦਾ ਔਰ ਵਾਲਮੀਕੀ ਸਮਾਜ ਦੀਆਂ ਸੰਪੂਰਨ ਜਥੇਬੰਦੀਆਂ ਜਿਹੜਾ ਉਹਨਾਂ ਦਾ ਕੋਆਰਡੀਨੇਟਰ ਹਾਂ ਜੀ।
ਸਰ, ਅੱਜ ਦਾ ਜਿਹੜਾ ਮੁੱਦਾ ਉਹਦੇ ਬਾਰੇ ਦੱਸੋ।
ਬੇਨਤੀ ਕਿ ਅੱਜ ਦੇ ਮੁੱਦੇ ਤੇ ਸਾਰੇ ਹੀ ਸਾਡੇ ਸਮਾਜ ਦੇ ਜਿਹੜੇ ਸਰਮੌਰ ਸੰਤ ਸਮਾਜ ਔਰ ਸਾਡੇ ਟਰਸਟ ਦੇ ਜਿਹੜੇ ਇੱਥੋਂ ਦੇ ਪ੍ਰਧਾਨ ਜੀ, ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ। ਮੈਂ ਇਸ ਮੁੱਦੇ ਤੇ ਇੰਨਾ ਕਹਿਣਾ ਚਾਹਾਂਗਾ ਕਿ हमें तो अपनों ने लूटा, हमें तो अपनों ने लूटा, गैरों में कहाँ दम था।
ਕਿਉਂਕਿ ਇਹ ਜੋ ਕੁਝ ਵੀ ਹੋ ਰਿਹਾ ਆ, ਇਹ ਸਿੱਧਾ ਸਾਦਾ ਸਾਡੇ ਨਾਲ ਅੱਜ ਵੀ ਇਹ ਵੀ ਇੱਕ ਭੇਦਭਾਵ ਆ। ਭੇਦਭਾਵ ਮੈਂ ਇਸ ਕਰਕੇ ਕਹਿ ਰਿਹਾ ਕਿ ਮੈਂ ਦੇਖ ਰਿਹਾ ਕਿ ਇੱਥੇ ਆਸ-ਪਾਸ ਜਿਹੜਾ ਏਰੀਆ ਜਿਹੜਾ ਜਿਹਨੂੰ ਪਾਸ਼ ਕਲੋਨੀਆਂ ਕਿਹਾ ਜਾਂਦਾ ਔਰ ਲਾਗੇ ਇੱਕ ਧਾਰਮਿਕ ਸਥਾਨ ਵੀ ਆ, ਉੱਥੇ ਤੇ ਕੋਈ ਵਿਵਾਦ ਨਹੀਂ ਆ, ਲੇਕਿਨ ਜਿਹੜਾ ਬਾਬਾ ਜੀਵਨ ਸਿੰਘ ਜੀ ਮਹਾਰਾਜ ਜੀ ਦੇ ਨਾਂ ਦੇ ਉੱਤੇ ਸਾਡਾ ਇਹ ਟਰਸਟ ਹੈ, ਇੱਥੇ ਵਿਵਾਦ ਕਿਉਂ? ਇੱਕ ਗੱਲ। ਦੂਸਰੀ ਗੱਲ, ਜਿਹੜੀਆਂ ਫਾਰਮੈਲਿਟੀ ਸੀ, ਜਿਹੜੀਆਂ ਇੰਪਰੂਵਮੈਂਟ ਟਰਸਟ ਨੇ ਕਰਨੀਆਂ ਸੀ, ਉਹਨਾਂ ਨੇ ਦੇਰ ਲਗਾਈ। ਦੇਰ ਲਗਾਉਣ ਤੋਂ ਬਾਅਦ ਫਿਰ ਵੀ ਜੇ ਉਹਨਾਂ ਨੇ ਆਪਣੇ ਆਪ ਨੂੰ ਸਹੀ ਸਿੱਧ ਕਰਨ ਦੇ ਲਈ ਉਹਨਾਂ ਨੇ ਇੱਕ ਮਤਾ ਪਾਇਆ, ਮਤਾ ਪਾਸ ਕਰਕੇ ਜਦੋਂ ਭੇਜ ਦਿੱਤਾ ਗਿਆ ਆ ਕਿ ਇੱਥੇ ਜਿਹੜਾ ਸਾਨੂੰ ਇੱਕ ਜੁਰਮਾਨੇ ਦੇ ਰੂਪ ਦੇ ਵਿੱਚ ਜਿਹੜੇ ਸਾਨੂੰ ਉਹਨਾਂ ਨੇ ਲਗਾਇਆ ਆ, ਉਹ ਮਾਫ ਕਰਨ ਦੇ ਲਈ ਵੀ ਕਿਹਾ ਗਿਆ ਆ ਔਰ ਉਹ ਨਜਾਇਜ਼ ਸੀ ਸਾਡੇ ਤੇ। ਲੇਕਿਨ ਗੱਲ ਉਹਦੇ ਵਿੱਚ ਇਹ ਆਈ ਬਾਅਦ ਦੇ ਵਿੱਚ, ਜਿਹੜੀ ਹੁਣ ਗੱਲ ਨਿਕਲ ਕੇ ਆ ਰਹੀ ਆ ਕਿ ਰਾਜਨੀਤੀ ਵਿਅਕਤੀ ਦਾ ਉਹਦੇ ਵਿੱਚ ਪ੍ਰਵੇਸ਼, ਰਾਜਨੀਤੀ ਲੋਕਾਂ ਦਾ ਪ੍ਰਵੇਸ਼, ਰਾਜਨੀਤੀ ਪਾਰਟੀ ਦੇ ਐਸੇ ਲੋਕਾਂ ਦਾ ਪ੍ਰਵੇਸ਼ ਜਿਨ੍ਹਾਂ ਨੂੰ ਅਸੀਂ ਆਪਣੇ ਕਹਿੰਦੇ ਹਾਂ। ਸਰਦਾਰ ਬਲਕਾਰ ਸਿੰਘ ਜੀ, ਮੈਂ ਨਾਂ ਲਵਾਂਗਾ, ਸਾਰੇ ਕਹਿ ਰਹੇ ਆ ਕਿ ਉਹ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਬਲਕਾਰ ਸਿੰਘ ਜੀ, ਤੁਸੀਂ ਸਮਾਜ ਦੇ ਵਿਅਕਤੀ ਹੋ, ਰਿਜ਼ਰਵ ਕੋਟੇ 'ਚੋਂ ਤੁਸੀਂ ਮੰਤਰੀ ਜਾਂ ਐਮਐਲਏ ਬਣਦੇ ਜੇ ਔਰ ਜਲਦੀ ਸਰਕਾਰ ਦਾ ਵੀ ਮੈਨੂੰ ਲੱਗਦਾ ਜੋ ਜਿਸ ਤਰ੍ਹਾਂ ਦੇ ਤੁਸੀਂ ਹਾਲਾਤ ਨੇ, ਸ਼ਾਇਦ ਤੁਹਾਨੂੰ ਜਲਦੀ ਤੁਸੀਂ ਆਰਾਮ ਕਰਨ ਦੀ ਸਥਿਤੀ 'ਚ ਆਉਣ ਵਾਲੇ ਜੇ, ਪਰ ਜਾਂਦਿਆਂ ਜਾਂਦਿਆਂ ਇੱਕ ਚੰਗਾ ਕੰਮ ਕਰਕੇ ਜਾਓ। ਮੈਂ ਅਪੀਲ ਕਰਦਾ, ਅਸੀਂ ਵਾਲਮੀਕੀ ਭਾਈਚਾਰੇ ਵੱਲੋਂ, ਮਜ਼੍ਹਬੀ ਸਿੱਖ ਭਾਈਚਾਰੇ ਵੱਲੋਂ ਤੁਹਾਡੇ ਉੱਤੇ ਸਿੱਧਾ ਸਿੱਧਾ ਇਲਜ਼ਾਮ ਹੈ। ਮੈਂ ਬੇਨਤੀ ਕਰਦਾ, ਕਲਮ ਤੁਹਾਡੇ ਕੋਲ ਹੈ, ਅਜੇ ਵੀ ਕੁਛ ਨਹੀਂ ਵਿਗੜਿਆ, ਉਹਨੂੰ ਸਹੀ ਕਰੋ ਔਰ ਇਹ ਜਿਹੜਾ ਟਰਸਟ ਜਿਹੜਾ ਇਹ ਕੌਮ ਨੂੰ, ਸਮਾਜ ਨੂੰ ਦਿਓ। ਇੱਥੋਂ ਸਾਡੇ ਬੱਚਿਆਂ ਦਾ ਇੱਕ ਭਵਿੱਖ ਤੈਅ ਹੋਣਾ ਆ, ਜਿਹੜਾ ਸਮਾਜਿਕ ਤੌਰ ਤੇ ਅਸੀਂ 12.5% ਜਿਹੜੀ ਆਰਕਸ਼ਣ ਦੀ ਲੜਾਈ ਲੜੀ ਆ, ਇੱਥੋਂ ਐਜੂਕੇਸ਼ਨ ਦਾ ਸਾਨੂੰ ਉਹ ਮਿਲੇਗਾ ਮਾਰਗ, ਔਰ ਉਹ ਮਾਰਗ ਜਿਹੜਾ ਇੱਥੋਂ ਤਾਂ ਹੀ ਮਿਲੇਗਾ ਜੇ ਬਲਕਾਰ ਸਿੰਘ ਜੀ ਤੁਸੀਂ ਜਿਹੜਾ ਸਹੀ ਕੰਮ ਕਰੋ, ਨਹੀਂ ਤੇ ਪ੍ਰਦਰਸ਼ਨ ਜਿਹੜਾ ਹੋਏਗਾ ਉਹ ਤੁਹਾਡੇ ਖਿਲਾਫ, ਸਰਕਾਰ ਦੇ ਖਿਲਾਫ, ਭਗਵੰਤ ਸਿੰਘ ਮਾਨ ਦੇ ਖਿਲਾਫ ਹੋਏਗਾ। ਔਰ ਇਹ ਪ੍ਰਦਰਸ਼ਨ ਜਿਹੜਾ ਉਹ ਇਕੱਲੇ ਅੰਮ੍ਰਿਤਸਰ ਦੇ ਵਿੱਚ ਨਹੀਂ ਹੋਏਗਾ, ਪੂਰੇ ਪੰਜਾਬ ਦੇ ਵਿੱਚ ਕਰਾਂਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਹਨਾਰੀਆ ਜੀ।
ਬੋਲੇ ਸੋ ਨਿਹਾਲ।
ਸ਼ਕਤੀ ਰੁਮਾਲ ਬੰਨ੍ਹੋ ਸਿਰ ਤੇ। ਸ਼ਬੀਰ ਜੀ, ਸ਼ਬੀਰ ਦਰਾਵੜ ਜੀ।
ਬੋਲੇ ਸੋ ਨਿਹਾਲ।
ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਸਰਕਲ, ਇੱਧਰ ਡਾਕਟਰ ਸਾਹਿਬ ਤੁਸੀਂ ਆਹ ਪਰਮੀਤ ਭਾਈ, ਥੋੜਾ ਜਿਹਾ ਪਿੱਛੇ ਮਾੜਾ।
ਫੋਟੋ ਏਦਾਂ ਹੀ ਕਰ ਲਈਏ ਤੁਹਾਡੀ। ਉਹ ਮੈਂ ਕਿਹਾ ਫੋਟੋ ਤੇ ਬਣੀ ਨਹੀਂ, ਠੀਕ ਨਹੀਂ ਸੀ ਬੰਨੀ ਆ, ਵਧੀਆ ਬਣ ਜਾਣਾ।
ਤੁਸੀਂ ਪ੍ਰਧਾਨ ਜੀ।
ਪਹਿਲਾਂ ਦੱਸਿਆ ਸੀ।
ਚਲੋ ਪੰਕਜ ਨਾਥ ਜੀ ਆ ਗਏ, ਉਹਨਾਂ ਨੂੰ ਚਲੋ।
ਇਹਦੇ ਵਿੱਚ ਅਸੀਂ ਇੱਥੇ ਕਾਫੀ ਲੋਕਾਂ ਦੇ ਬੱਚੇ ਜਿਹੜੇ ਆਣ ਕੇ ਇੱਥੇ ਪੜ੍ਹਦੇ ਆ ਤੇ ਵੱਖ ਵੱਖ ਕੋਰਸਾਂ ਦੀ ਤਿਆਰੀ ਕਰਦੇ ਇੱਥੇ ਆਣ ਕੇ। ਇੱਧਰ ਲਾਇਬ੍ਰੇਰੀ ਬਣੀ ਆ।
ਫੜੋ ਬਾਬਾ ਜੀ ਇੱਥੇ।